ਜ਼ਿੰਦਗੀ ਵਿੱਚ ਵਾਤਾਵਰਣ ਦੀ ਸੰਭਾਲ ਤੇ ਪੰਛੀਆਂ ਦਾ ਬਹੁਤ ਵੱਡਾ ਯੋਗਦਾਨ ਨਜ਼ਰ ਆਉਂਦਾ ਹੈ, ਪਰ ਅੱਜ ਦੇ ਯੁੱਗ ਵਿੱਚ ਅਸੀਂ ਇੰਨਾ ਵਿਅਸਤ ਹੋ ਚੁੱਕੇ ਹਾਂ ਕਿ ਅਸੀਂ ਸਿਰਫ ਆਪਣੇ ਕੰਮ ਦੇ ਵਿੱਚ ਤੇਜ਼ੀ ਕਰਨ ਦੇ ਵਿੱਚ ਨਜ਼ਰ ਆ ਰਹੇ ਹਾਂ। ਵਾਤਾਵਰਣ ਦੀ ਸੰਭਾਲ ਤੇ ਪੰਛੀਆਂ ਦੀ ਸੰਭਾਲ ਲਈ ਆਪਾਂ ਬਿਲਕੁਲ ਵੀ ਸਮਾਂ ਨਹੀਂ ਕੱਢ ਸਕਦੇ। ਪਰ ਤਪਾ ਮੰਡੀ ਦੇ ਪਿੰਡ ਧੋਲਾ ਦੇ ਰਹਿਣ ਵਾਲੇ ਵਾਤਾਵਰਣ ਤੇ ਪੰਛੀ ਪ੍ਰੇਮੀ ਸੰਦੀਪ ਧੌਲਾ ਨੇ ਪਿਛਲੇ 21 ਸਾਲਾਂ ਤੋਂ ਪੰਛੀਆਂ ਦੀ ਸਾਂਭ ਸੰਭਾਲ ਲਈ ਵੱਡਾ ਉਪਰਾਲਾ ਕਰਦੇ ਨਜ਼ਰ ਆ ਰਹੇ ਨੇ। ਉੱਥੇ ਵਰਲਡ ਸਪੈਰੋ ਡੇ ਮੌਕੇ ਪੰਛੀ ਪ੍ਰੇਮੀ ਸੰਦੀਪ ਧੌਲਾ ਵੱਲੋਂ ਪੰਛੀਆਂ ਦੇ ਸਾਂਭ ਸੰਭਾਲ ਲਈ ਇੱਕ ਵਿਸ਼ੇਸ਼ ਸੈਮੀਨਾਰ ਲੈ ਕੇ ਲੋਕਾਂ ਤੇ ਨੌਜਵਾਨਾਂ ਨੂੰ ਜਾਗਰੂਕ ਕੀਤਾ ਗਿਆ, ਜਿਸ ਵਿੱਚ ਉਹਨਾਂ ਨੇ ਪੰਛੀਆਂ ਦੀ ਸਾਂਭ ਸੰਭਾਲ ਤੇ ਪੰਛੀਆਂ ਦਾ ਆਪਣੀ ਜ਼ਿੰਦਗੀ ਦੇ ਵਿੱਚ ਵੱਡਾ ਵੱਡਮੁੱਲਾ ਯੋਗਦਾਨ ਜੋ ਹੈ ਵਿਸ਼ੇਸ਼ ਤੌਰ ਦੇ ਵਿੱਚ ਜਾਣਕਾਰੀ ਦਿੱਤੀ। ਉੱਥੇ ਪੰਛੀ ਪ੍ਰੇਮੀ ਸੰਦੀਪ ਸਿੰਘ ਧੌਲਾ ਵੱਲੋਂ ਪੰਛੀਆਂ ਦੇ ਬਚਾਅ ਲਈ ਆਪਣੇ ਸਾਥੀਆਂ ਸਮੇਤ ਨੇੜੇ ਪਿੰਡ ਵਿੱਚ ਦਰਖਤਾਂ ਤੇ ਬਿਜਲੀ ਤੇ ਖੰਭਿਆਂ ਤੇ 600 ਦੇ ਕਰੀਬ ਆਲਣੇ ਜਿਹੜੇ ਨੇ ਬਣਾਏ ਜਾ ਰਹੇ ਨੇ, ਤਾਂ ਜੋ ਪੰਛੀਆਂ ਦੇ ਚਿੜੀਆਂ ਨੂੰ ਬਚਾਉਣ ਲਈ ਇੱਕ ਰਹਿਣ ਬਸੇਰਾ ਜਿਹੜਾ ਹੈ ਬਣਾਇਆ ਜਾ ਸਕੇ ਅਤੇ ਉਹਨਾਂ ਨੂੰ ਬਚਾਇਆ ਜਾ ਸਕੇ। ਉੱਥੇ ਪਿਛਲੇ 21 ਸਾਲਾਂ ਤੋਂ ਪੰਛੀਆਂ ਨੂੰ ਬਚਾਉਣ ਦੇ ਲਈ ਆਲਣੇ ਬਣਾਏ ਜਾ ਰਹੇ ਨੇ।
ਮੇਰਾ ਨਾਮ ਜੀ ਸੰਦੀਪ ਧੌਲਾ। ਵਿਸ਼ਵ ਚਿੜੀ ਦਿਵਸ ਅੱਜ ਅਸੀਂ ਮਨਾ ਰਹੇ ਹਾਂ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਵੱਡੇ ਪੱਧਰ ਤੇ ਮਨਾਉਣ ਜਾ ਰਹੇ ਹਾਂ। ਅਸਲ ਵਿੱਚ ਜੀ ਮਨਾਉਣਾ ਆਪਾਂ ਨੂੰ ਕਿਉਂ ਪਿਆ? ਕੋਈ ਵੀ ਦਿਵਸ ਹੁੰਦਾ, ਉਹ ਸਿਰਫ ਲੋਕਾਂ ਨੂੰ ਜਾਗਰੂਕਤਾ ਫੈਲਾਉਣ ਦੇ ਲਈ ਹੁੰਦਾ, ਪਰ ਅਸੀਂ ਚਾਹੁੰਦੇ ਹੁੰਦੇ ਹਾਂ ਕਿ ਜੇ ਆਪਾਂ ਜਾਗਰੂਕਤਾ ਫੈਲਾਵਾਂਗੇ ਤਾਂ ਹੀ ਆਪਣੇ ਬੱਚਿਆਂ ਨੂੰ ਇਸ ਮਿਸ਼ਨ ਦਾ ਪਤਾ ਲੱਗੂਗਾ ਵੀ ਆਪਾਂ ਨੂੰ ਕਿਹੜੇ ਪੰਛੀ ਬਚਾਉਣ ਦੀ ਲੋੜ ਆ, ਕਿਹੜੇ ਨਹੀਂ। ਸੋ ਵੈਸੇ ਤਾਂ ਸਾਰੇ ਕੁਦਰਤ ਦੇ ਪੰਛੀ ਬਚਾਉਣ ਦੀ ਜ਼ਰੂਰਤ ਹੁੰਦੀ ਆ, ਅਸੀਂ ਸਾਰੇ ਪੰਛੀਆਂ ਲਈ ਕਰਦੇ ਹਾਂ, ਪਰ ਸਾਡਾ ਬਹੁਤ ਹੀ ਪਿਆਰਾ ਜਿਹਾ ਪੰਛੀ ਚਿੜੀ, ਉਹਦੇ ਲਈ ਸਾਨੂੰ ਬਹੁਤ ਪਿਆਰਾ, ਕਿਉਂਕਿ ਬਚਪਨ ਤੋਂ ਹੀ ਆਪਣੇ ਨਾਲ ਇਹਦੀ ਚਿੜੀ ਦੀ ਸਾਂਝ ਆ। ਆਟੇ ਦੀਆਂ ਚਿੜੀਆਂ ਬਣਾਉਂਦੇ ਸੀ ਤੇ ਆਪਣੇ ਕੰਧਾਂ ਦੇ ਉੱਪਰ ਚਿੜੀਆਂ, ਕੰਧੋਲੀਆਂ ਦੇ ਉੱਪਰ ਚਿੜੀਆਂ, ਦਰੀਆਂ ਦੇ ਉੱਪਰ ਚਿੜੀਆਂ, ਸਾਰੇ ਕਿਤੇ ਚਿੜੀਆਂ ਹੀ ਚਿੜੀਆਂ ਹੁੰਦੀਆਂ। ਸੋ ਆਪਣੀ ਇਹ ਪਿਆਰੀ ਜਿਹੀ ਸੌਗਾਤ ਨੂੰ ਸਾਂਭਣ ਦੀ ਜ਼ਰੂਰਤ ਸੀ, ਇਸ ਕਰਕੇ ਅਸੀਂ ਚਿੜੀਆਂ ਦੇ ਲਈ ਰਹਿਣ ਬਸੇਰੇ ਲਗਾ ਰਹੇ ਹਾਂ। ਅਸਲ ਵਿੱਚ ਜੀ ਜੋ ਹੁੰਦਾ ਸ਼ੁਰੂ ਤੋਂ ਹੀ ਹੁੰਦਾ ਬੱਚਿਆਂ ਦੇ ਵਿੱਚ, ਜਿਹੜੀ ਜੇ ਕਿਸੇ ਨੂੰ ਜਾਨਵਰਾਂ ਨਾਲ ਪਿਆਰ ਆ, ਕਿਸੇ ਨੂੰ ਪੰਛੀਆਂ ਨਾਲ, ਕਿਸੇ ਨੂੰ ਰੁੱਖਾਂ ਨਾਲ, ਸੋ ਆਪਾਂ ਨੂੰ ਇਸ ਪੂਰੀ ਪ੍ਰਕਿਰਤੀ ਦੇ ਨਾਲ ਪਿਆਰ ਹੈ, ਕਿਉਂਕਿ ਆਪਾਂ ਪ੍ਰਕਿਰਤੀ ਤੋਂ ਸਭ ਕੁਝ ਲੈਂਦੇ ਹਾਂ। ਆਪਣਾ ਫਰਜ਼ ਵੀ ਬਣਦਾ ਪ੍ਰਕਿਰਤੀ ਨੂੰ ਕੁਛ ਨਾ ਕੁਛ ਵਾਪਸ ਕਰਨ ਦਾ। ਸੋ ਅਸੀਂ ਲੰਮੇ ਸਮੇਂ ਤੋਂ ਇਹ ਪੰਛੀਆਂ ਦੀਆਂ, ਰੁੱਖਾਂ ਦੀਆਂ ਤੇ ਜਾਨਵਰਾਂ ਦੀਆਂ ਅਲੋਪ ਹੋ ਰਹੀਆਂ ਪ੍ਰਜਾਤੀਆਂ ਨੂੰ ਬਚਾਉਣ ਲਈ
ਆਉਂਦੇ ਆ ਤੇ ਹਰ ਸਾਲ ਕੁਝ ਨਵਾਂ ਮਿਲਦਾ ਇਹਨਾਂ ਕੋਲੋਂ ਸਿੱਖਣ ਨੂੰ। ਜਿਸ ਦਿਨ ਆਪਾਂ ਸਕੂਲ we and ਕਰ ਦਿੰਨੇ ਆ, ਜਦੋਂ ਸਕੂਲ ਚੋਂ ਸਾਨੂੰ ਕੁਝ ਨਵਾਂ ਮਿਲਣੋਂ ਹਟ ਜਾਂਦਾ। ਪਰ ਇੱਕ ਗੱਲ ਹੈਗੀ ਆ, ਜਿਹੜੇ ਥਾਂ ਤੇ ਤੁਹਾਨੂੰ ਸਵਾਦ ਆਉਂਦਾ ਹੋਵੇ ਉੱਥੇ ਤੁਹਾਨੂੰ ਜ਼ਿੰਦਗੀ 'ਚ ਬਾਅਦ 'ਚ ਜਾਣ ਦਾ ਸਵਾਦ ਨਹੀਂ ਆਉਂਦਾ ਹੁੰਦਾ, ਪਰ ਜਿੱਥੋਂ ਤੁਹਾਨੂੰ ਕੁਝ ਸਿੱਖਣ ਨੂੰ ਮਿਲਦਾ ਹੋਵੇ ਉੱਥੇ ਤੁਹਾਨੂੰ ਜ਼ਿੰਦਗੀ 'ਚ ਬਾਅਦ 'ਚ ਵੀ ਜਾਣ ਦਾ ਸਵਾਦ ਆਉਂਦਾ ਰਹਿੰਦਾ। ਸਕੂਲ ਇੱਕ ਇਹੋ ਜਿਹੀ ਇਮਾਰਤ ਆ ਕਿ ਮੌਕੇ ਤੇ ਭਾਵੇਂ ਜਾਣ ਦਾ ਸਵਾਦ ਆਵੇ ਨਾ ਆਵੇ, ਬਾਅਦ 'ਚ ਬੜਾ ਸਵਾਦ ਆਉਂਦਾ। ਅੱਜ ਵੀ ਕਲਾਸਰੂਮਾਂ 'ਚ ਜਾਂਦੇ ਹਾਂ ਤਾਂ ਮੈਨੂੰ ਇਹਨਾਂ ਦਾ ਪਿੰਡ ਸਕੂਲ ਵਰਗਾ ਲੱਗਦਾ।
ਇਹਨਾਂ ਤੋਂ ਜੋ ਪਿਛਲੇ ਸਾਲ ਸਿੱਖ ਕੇ ਗਏ ਆ, ਤਾਂ ਆਉਣ ਵਾਲੇ ਸਾਲ 'ਚ ਇਹਨਾਂ ਦੇ ਪਿੰਡ ਦੇ ਮਾਹੌਲ 'ਚੋਂ ਆ ਕੇ ਬਹੁਤ ਕੁਝ ਸਿੱਖ ਜਾਂਦੇ ਆ। ਸਭ ਤੋਂ ਵੱਡੀ ਗੱਲ ਇਹ ਆ ਵੀ ਇਹ ਬੰਦੇ ਕੋਈ ਅੱਗਾ ਦੌੜ ਪਿੱਛਾ ਚੌੜ ਵਾਲੇ ਬੰਦੇ ਨਹੀਂ ਕਿ ਠੀਕ ਆ ਕੋਈ ਪਖੰਡ ਜਿਹਾ ਕਰਤਾ, ਚਿੜੀ ਦਿਵਸ ਤੇ ਚਾਰ ਆਲ੍ਹਣੇ ਲਾ ਕੇ ਫੋਟੋ ਫਾਟੋ ਜੀਆਂ ਖਿਚਾਈਆਂ, ਅਖਬਾਰਾਂ ਅਖਬੂਰਾਂ ਨੂੰ ਬਾਈਟਾਂ ਦਿੱਤੀਆਂ, ਸਵਾਦ ਜਿਹਾ ਲੈ ਲਿਆ ਹਨਾ। ਅੱਜ ਜਿਵੇਂ ਤੁਸੀਂ ਆਉਂਦੇ ਆ ਭੈਣ ਭਾਈ ਵਧੀਆ ਗੱਲ ਨੂੰ ਫੈਲਾਉਣ ਵਾਸਤੇ, ਉਹ ਸਵਾਦ ਲੈ ਲਿਆ। ਉਹ ਨਹੀਂ ਬੰਦੇ ਮਤਲਬ ਇਹ ਚੀਜ਼ ਨੂੰ ਕੰਟੀਨਿਊ ਕਰਦੇ ਆ, ਇੱਕ ਦਿਨ ਕਰਦੇ ਆ ਤੇ 364 ਦਿਨ ਉਸ ਚੀਜ਼ ਨੂੰ ਸੰਭਾਲਦੇ ਆ। ਜੋ ਚੀਜ਼ ਅੱਜ ਕੀਤੀ ਆ, ਇਹ 364 ਦਿਨ ਇਹਨਾਂ ਨੂੰ ਇਸੇ ਪਿੰਡ ਦੇ ਵਿੱਚ ਕੰਟੀਨਿਊ ਮਿਲੂਗੀ। ਜੋ ਇਹ ਔਨ ਕੈਮਰਾ ਏ, ਉਹੀ ਇਹ ਆਫ।
ਮੈਂ ਇਹਨਾਂ ਦਾ ਧੰਨਵਾਦ ਕਰਨਾ ਚਾਹੂੰਗਾ। ਬਾਕੀ ਬਾਈ ਜੀ, ਮੇਨ ਗੱਲ ਇਹ ਹੈ ਕਿ ਵੱਖ-ਵੱਖ ਸੰਸਥਾਵਾਂ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਹੀ ਇਸ ਤਰ੍ਹਾਂ ਦੇ ਜਾਂ ਕੋਈ ਹੋਰ ਮੁੱਦਿਆਂ ਨਾਲ ਰਿਲੇਟਡ ਦਿਨ ਮਨਾਏ ਜਾਂਦੇ ਨੇ ਤੇ ਉਹ ਦਿਨ ਉਸੇ ਤਰ੍ਹਾਂ ਹੀ ਮਨਾ ਕੇ ਉੱਥੇ ਹੀ ਕਲੋਜ਼ ਕਰ ਦਿੱਤਾ ਜਾਂਦਾ ਚੈਪਟਰ, ਜਾਂ ਤਾਂ ਮਤਲਬ ਕਹਿ ਲਓ ਵਾਹ ਵਾਹ ਖੱਟਣੀ ਕਹਿ ਲਓ, ਜਾਂ ਫੋਟੋਆਂ ਤਸਵੀਰਾਂ ਯਾਦਗਾਰ ਵਟਐਵਰ, ਜਾਂ ਕਿਸੇ ਨੂੰ ਕੋਈ ਫੰਡ ਵੀ ਮਿਲਦਾ ਹੁੰਦਾ ਇਸ ਚੀਜ਼ ਦਾ। ਪਰ ਮੇਰੇ ਖਿਆਲ ਮੁਤਾਬਕ ਇਹ ਬਹੁਤ ਛੋਟਾ ਜਿਹਾ ਪਾਰਟ ਹੈ, ਇੱਕ ਛੋਟਾ ਜਿਹਾ ਕਹਿ ਲਓ ਭਾਵੇਂ ਫਾਰਮੈਲਿਟੀ ਕਹਿ ਲਓ ਵੀ ਇਕੱਠੇ ਕਰਨ ਦਾ ਇੱਕ ਜਰੀਆ, ਪਰ ਜਿਹੜਾ ਅਸਲ ਦੇ ਵਿੱਚ ਪ੍ਰੈਕਟੀਕਲੀ ਜਿਹੜਾ ਬਾਈ ਐਫਰਟ ਕਰਦੇ ਆ ਸਾਰਾ ਸਾਲ, ਮਤਲਬ ਪਹਿਲਾਂ ਸੁਖਜਿੰਦਰ ਬਾਈ ਕਹਿ ਕੇ ਗਏ ਆ ਕਿ ਖੰਭਿਆਂ ਤੇ ਚੜੇ ਹੋਏ ਨਜ਼ਰ ਆਉਣਗੇ, ਹਾੜ ਆ ਸਿਆਲ ਆ, ਤਾਂ ਪੰਛੀਆਂ ਨੂੰ ਬਚਾਉਣ ਲਈ, ਪੰਛੀਆਂ ਨਹੀਂ ਸਾਰੇ ਜਾਨਵਰਾਂ ਦੇ ਬਾਰੇ ਬਾਈ ਜੀਆਂ ਨੂੰ ਮਤਲਬ ਜਾਣਕਾਰੀ ਚੰਗੀ ਹੈ, ਤਾਂ ਹਰ ਇੱਕ ਕੁਦਰਤੀ ਜੀਵ ਨੂੰ ਬਚਾਉਣ ਲਈ ਪੂਰੇ ਐਫਰਟ ਕਰਦੇ ਆ ਤੇ ਸਾਡੇ ਨਾਲ ਵਧੀਆ ਮੋਹ ਪਿਆਰ ਆ ਬਾਈ ਜੀਆਂ ਦਾ। ਤੇ ਅਸੀਂ ਵੀ ਜੇ ਮੈਨੂੰ ਕਿਤੇ ਕਿਸੇ ਜਾਨਵਰ ਬਾਰੇ ਕੋਈ ਜਾਣਕਾਰੀ ਚਾਹੀਦੀ ਹੁੰਦੀ ਹੈ ਜਾਂ ਕੋਈ ਰੈਸਕਿਊ ਕਰਨਾ ਤਾਂ ਸੱਪਾਂ ਬਾਰੇ, ਗੋਹਾਂ ਬਾਰੇ, ਜਿਹੜੀਆਂ ਘਰਾਂ 'ਚ ਆ ਜਾਂਦੀਆਂ ਜ਼ਹਿਰੀਲੀਆਂ ਕਹਿ ਕੇ ਮਾਰ ਦਿੱਤੀਆਂ ਜਾਂਦੀਆਂ, ਉਹਨਾਂ ਬਾਰੇ ਵੀ ਬਾਈ ਜੀਆਂ ਨੂੰ ਬਹੁਤ ਵਧੀਆ ਜਾਣਕਾਰੀ ਹੈ। ਤੇ ਜਿਹੜੇ ਜੀਵ ਮਨੁੱਖ ਦੇ ਮਿੱਤਰ ਜੀਵ ਨੇ ਇੱਕ ਤਰ੍ਹਾਂ ਦੇ ਕਹਿ ਸਕਦੇ ਆ, ਤੇ ਉਹਨਾਂ ਨੂੰ ਬਚਾਉਣ ਦੇ ਲਈ ਕੀ ਐਫਰਟ ਕਰਨੇ ਚਾਹੀਦੇ ਆ, ਤਾਂ ਇੱਕ ਗੁਣਾਂ ਦੀ।